ਇਹ ਹੈ ਗੇਟ ਸ਼ਿਮਲੇ ਦਾ। ਸ਼ਿਮਲਾ ਕਹਿੰਦੇ ਤੁਹਾਡਾ ਸਵਾਗਤ ਕਰਦਾ ਹੈ। ਤੇ ਹੁਣ ਦੇਖਦੇ ਹਾਂ ਅੱਗੇ ਦਾ ਕੀ ਵਿਚਾਰ ਹੈ, ਕਿਉਂਕਿ ਟਾਈਮ ਹਜੇ ਢਾਈ ਕੁ ਵਜੇ ਹੋਣਗੇ ਮੇਰੇ ਹਿਸਾਬ ਨਾਲ। ਉੱਥੇ ਨੇੜੇ ਹੀ ਸੀਗਾ ਸ਼ਿਮਲਾ, ਸਤਾਈ ਕੁ ਕਿਲੋਮੀਟਰ ਹੀ ਸੀਗਾ, ਛੱਬੀ ਸਤਾਈ, ਤਾਂ ਇੰਨੇ ਕੁ ਤੇ ਤਾਂ ਕਿਹੜਾ ਟਾਈਮ ਬਾਹਰ ਲੱਗਣਾ ਹੁੰਦਾ ਹੈਗਾ। ਸੋ ਸਫ਼ਰ ਵਧੀਆ ਨਿਕਲ ਗਿਆ ਅੱਜ ਤਾਂ, ਜਿਹੜੇ ਹਿਸਾਬ ਨਾਲ ਤੜਕੇ ਸੁਨੇਹਾ ਤੁਰੇ ਸੀਗੇ, ਇੰਨੀ ਕੁ ਉਮੀਦ ਤਾਂ ਸੀਗੀ ਵੀ ਇੰਨਾ ਕੁ ਤਾਂ ਕੱਢ ਲਾਂਗੇ। ਤੇ ਦੋ ਵਜੇ ਹਜੇ, ਆਪਾਂ ਸਿਰਫ ਮਤਲਬ ਅੱਧੇ ਕੁ ਘੰਟੇ 'ਚ ਸ਼ਿਮਲੇ ਪਹੁੰਚ ਗਏ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਕੀ ਕਰਨਾ, ਵੀ ਸ਼ਿਮਲੇ ਘੰਟਾ ਦੋ ਘੰਟੇ ਕੋਈ ਗੇੜਾ ਗੂੜਾ ਖਾਣਾ ਤਾਂ ਖਾ ਲਾਂਗੇ, ਨਹੀਂ ਫਿਰ ਆਪਾਂ ਨਿਕਲ ਜਾਂਗੇ ਅੱਗੇ ਨੂੰ। ਲਓ ਜੀ, ਇਹ ਆ ਗਿਆ ਇੱਧਰ ਸ਼ਿਮਲਾ ਸਾਰਾ, ਆਪਾਂ ਨੂੰ ਦਿਖ ਰਿਹਾ ਹੈਗਾ ਸਾਰਾ ਇਹ ਸ਼ਿਮਲਾ। ਤੇ ਹੁਣ ਆਪਾਂ ਦੇਖਦੇ ਹਾਂ ਸ਼ਿਮਲੇ ਵੀ ਮਾੜਾ ਮੋਟਾ ਕਿਤੇ ਘੁੰਮਣਾ ਫਿਰਨਾ ਹੈ ਕਿ ਅੱਗੇ ਨਿਕਲਣਾ ਹੈ, ਜਾਂ ਜਿਵੇਂ ਵੀ ਵਿਚਾਰ ਹੋਇਆ ਉਸ ਹਿਸਾਬ ਨਾਲ ਸਾਰੇ ਰਾਏ ਕਰਕੇ ਆਪਾਂ ਦੇਖਦੇ ਹਾਂ। ਜੇ ਘੁੰਮਣ ਫਿਰਨ ਦਾ ਵਿਚਾਰ ਹੋਇਆ ਤਾਂ ਦੋ ਘੰਟੇ ਲਾ ਜਾਂਗੇ ਸ਼ਿਮਲੇ, ਤੇ ਚਾਰ ਕੁ ਵਜੇ ਆਪਾਂ ਅੱਗੇ ਨੂੰ ਤੁਰ ਪਾਂਗੇ, ਕਿਉਂਕਿ ਦੋ ਵਜੇ ਹਜੇ ਤਾਂ ਤਾਂ ਵੀ ਆਪਾਂ ਸੱਠ ਕਿਲੋਮੀਟਰ ਅੱਗੇ ਨਾਰਕੰਡਾ, ਤਾਂ ਆਪਾਂ ਤਿੰਨ ਚਾਰ ਘੰਟਿਆਂ 'ਚ ਕੱਢ ਸਕਦੇ ਹਾਂ। ਤੇ ਛੇ ਸੱਤ ਵਜੇ ਆਪਾਂ ਨਾਰਕੰਡਾ ਪਹੁੰਚ ਜਾਂਗੇ। ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਸ਼ਿਮਲਾ ਆ ਗਿਆ। ਸੋ ਇਹ ਸਾਰਾ ਸ਼ਿਮਲਾ। ਲਓ ਜੀ, ਵਾਹਵਾ ਮੱਥਾ ਮਾਰ ਮੂਰ ਕੇ ਪਾਰਕਿੰਗ ਲੈ ਲਈ ਹੈ, ਤੇ ਇੱਥੋਂ ਹੁਣ ਪਾਰਕਿੰਗ ਦੀ ਪਰਚੀ ਲੈਂਦੇ ਆ। ਪਰਚੀ ਲੈ ਕੇ ਫਿਰ ਲਿਫਟ ਨਾਲ ਆਪਾਂ ਜਾਵਾਂਗੇ ਮਾਲ ਰੋਡ 'ਚ। ਸੋ ਇੱਥੋਂ ਲੈ ਪਰ ਪਰਚੀ ਲੈਣੀ ਪੈਂਦੀ ਹੈ, ਵੀਹ ਰੁਪਏ ਪਰ ਪਰਸਨ, ਟਾਈਮਿੰਗ ਅੱਠ ਏ ਐਮ ਤੋਂ ਗਿਆਰਾਂ ਪੀ ਐਮ। ਸੋ ਇੱਥੋਂ ਲੈ ਕੇ ਪਰਚੀ ਫਿਰ ਚੱਲਦੇ ਮਾਲ ਰੋਡ। ਲਓ ਜੀ, ਮਾਲ ਰੋਡ ਤੇ ਬਸ ਆਹ ਹੈ ਜੀ ਮਾਲ ਰੋਡ, ਤੇ ਇੱਧਰ ਹਟਸ ਵਗੈਰਾ ਬਣੀਆਂ ਹੋਈਆਂ ਨੇ। ਮੇਨ ਇੱਥੇ ਵਿਊ ਪੁਆਇੰਟ ਹੈ ਜਿਹੜਾ ਚਰਚ ਹੈ ਬਸ, ਤੇ ਉਹ ਪਿੱਛੇ ਹਨੂੰਮਾਨ ਦੀ ਮੂਰਤੀ ਦਿਖ ਰਹੀ ਹੈ ਜਿਹੜੀ ਉਹ।
ਇੱਧਰ ਤਾਂ ਭੀੜ ਵਾਲੀ ਹੋ ਨਹੀਂ ਅੱਜ। ਇਹ ਹੈ ਜੀ ਮਾਰਕੀਟ, ਮਾਲ ਰੋਡ ਤੇ ਬਣੀ ਹੋਈ ਹੈ। ਪਹਿਲਾਂ ਹੈ ਨਹੀਂ ਸੀ, ਹੁਣ ਟੈਂਟ ਟੁੰਟ ਲਾ ਕੇ ਬਣਾਈ ਹੋਈ ਹੈ ਵਧੀਆ। ਆ ਮਸਾਜਰ ਪਿਆ ਹੋਇਆ, ਮਸਾਜਰ ਨੇ ਬਣਾਇਆ। ਘੈਂਟ ਹੁੰਦੀ ਚੀਜ਼।
ਬਸ ਬਹੁਤ ਹੈ।
ਬਹੁਤ ਬਹੁਤ।
ਕਰੀ ਕਰ ਕਰ
ਚੱਲ ਯਾਰ। ਲਓ ਜੀ, ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਚਾਰ ਤੇ ਆਪਾਂ ਹੁਣ ਸ਼ਿਮਲੇ ਤੋਂ ਨਿਕਲ ਗਏ ਤੇ ਨਾਰਕੰਡਾ ਇੱਥੋਂ ਬਾਹਠ ਕਿਲੋਮੀਟਰ ਹੈ। ਤੇ ਕੋਸ਼ਿਸ਼ ਕਰਦੇ ਆ ਕਿ ਆਪਾਂ ਨਾਰਕੰਡਾ ਪਹੁੰਚ ਜਾਈਏ ਨਾਰਕੰਡੇ ਤੇ, ਕਿਉਂਕਿ ਵਧੀਆ ਲੋਕੇਸ਼ਨ ਹੈ ਯਾਰ, ਹੋਰ ਕੋਈ ਦਿੱਕਤ ਨਹੀਂ ਆਪਾਂ ਨੂੰ, ਐ ਵੀ ਥੋੜੀ ਜਿਹੀ ਲੋਕੇਸ਼ਨ ਵਧੀਆ ਹੈਗੀ। ਲਓ ਜੀ, ਨਾਰਕੰਡਾ ਜਾਂਦੇ ਹੋਏ ਥੋੜੀ ਜਿਹੀ ਅੱਗੇ ਇੱਕ ਵਿਊ ਪੁਆਇੰਟ ਬਣਿਆ ਹੋਇਆ ਹੈਗਾ ਤੇ ਇੱਥੇ ਦੇਖਦੇ ਹਾਂ ਆਪਾਂ ਕੀ ਕੁਛ ਹੈਗਾ। ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਵਿਊ ਬਣਦਾ ਬਾਈ। ਨੀਚੇ ਪੂਰੀ ਡੂੰਘੀ ਖਾਈ ਹੈ, ਲੋਕ ਖੜੇ ਦੇਖ ਕੇ ਅਸੀਂ ਰੁਕ ਗਏ। ਤੇ ਉਹ ਉੱਥੇ ਬਾਈ ਦੂਰਬੀਨ ਜਿਹੀ ਵਾਲਾ, ਉਹਦੇ ਕੋਲੇ ਵੀ ਚੱਲਦੇ ਆਂ। ਗਰਗ ਕਿੱਧਰ ਵਗ ਗਿਆ? ਗਿਆ ਗਰਗ ਉਹਦੇ ਕੋਲੇ? ਉਹ ਦੂਰਬੀਨ ਵਾਲੇ ਕੋਲੇ ਪੁੱਛਦੇ ਆਂ ਜਾ ਕੇ ਕੀ ਕਹਿੰਦਾ। ਇੱਥੇ ਲੋਕ ਬਹੁਤ ਖੜੇ ਆ ਬਈ ਫੋਟੋ ਫੋਟੋ ਕਰਾਉਣ ਨੂੰ, ਕਿਉਂਕਿ ਉਧਰਲੇ ਪਾਸੇ ਵਿਊ ਬਹੁਤ ਸੋਹਣਾ ਆਉਂਦਾ ਹੈਗਾ। ਤੇ ਤਾਂ ਫਿਰ ਆਪਾਂ ਉਹਨੂੰ ਉਹਦੇ ਕੋਲੋਂ ਪੁੱਛਦੇ ਹਾਂ ਜਾ ਕੇ ਕੀ ਗੱਲਬਾਤ ਹੈ, ਕਿਉਂ ਖੜੇ ਆ ਲੋਕ ਇੱਥੇ, ਕੀ ਦੀਂਦਾ ਇੱਥੇ ਥੱਲੇ ਇਹੋ ਜਿਹਾ, ਕੀ ਗੱਲਬਾਤ ਹੈ ਬਾਈ?
ਟੈਂਪਲ पे नहीं जा सकते,
Kali Mata temple, British time water rivers, green valley first view point, shooting place Gadar.
ਬਾਕੀ ਇੱਥੇ ਜਾ ਸਕਦੇ river. ਇੱਕ ਇਸੀ ਇਸੀ ਰੋਡ ਪੇ ਹੈਗੀ ਅੱਜ ਨੀਚੇ ਸੇ Shimla, ਇਧਰ ਸ਼ਿਮਲਾ ਹੋ ਕੇ ਜਾਣਾ ਪੈਂਦਾ ਬਾਈ ਕਹਿੰਦੇ, ਬਾਕੀ ਸਾਰੇ ਕਿਤੇ ਜਾ ਸਕਦੇ ਹੋ। ਆ ਵੇਖ, ਆਪਾਂ ਦੇਖ ਕੇ ਨੇ ਬ੍ਰਿਟਿਸ਼ ਟਾਈਮ ਦਾ ਵਾਟਰ ਰਿਵਰ।
ਬਾਈ ਇੱਥੇ ਨਾ ਗ੍ਰੀਨ ਵੈਲੀ ਵਿਊ ਪੁਆਇੰਟ ਹੈਗਾ ਤੇ ਇੱਥੇ ਬਾਈ ਚਾਰ ਚੀਜ਼ਾਂ ਦਿਖਾਉਂਦੇ ਨੇਗੇ, ਕਾਲੀ ਮਾਤਾ ਦਾ ਟੈਂਪਲ ਤੇ ਬ੍ਰਿਟਿਸ਼ ਟਾਈਮ ਵਾਟਰ ਰਿਵਰ ਤੇ ਲੋਕਲ ਵਿਲੇਜ ਹੈਗਾ ਇੱਕ, ਇੱਕ ਸ਼ੂਟਿੰਗ ਪਲੇਸ ਹੈ ਗਦਰ ਦਾ, ਗਦਰ ਫਿਲਮ ਦਾ ਸ਼ੂਟਿੰਗ ਪਲੇਸ ਹੈ। ਸੋ ਪਰ ਪਰਸਨ ਸੌ ਰੁਪਇਆ ਲੈਂਦੇ ਨੇ ਤੇ ਦੂਰਬੀਨ ਲੱਗੀਆਂ ਹੋਈਆਂ, ਇੱਥੋਂ ਸਾਰਾ ਕੁਝ ਦਿਖਾਉਂਦੇ, ਤਾਂ ਹੀ ਇੱਥੇ ਲੋਕ ਜ਼ਿਆਦਾ ਖੜੇ ਆ ਤੇ ਫੋਟੋਆਂ ਫੋਟੋਆਂ ਕਰਦੇ। ਬਾਕੀ ਵੈਸੇ ਵੀ ਵਿਊ ਵਧੀਆ ਬਣਦਾ, ਜੇ ਫੋਟੋਆਂ ਫੋਟੋਆਂ ਕਰਾਉਣ ਵਾਸਤੇ ਇੱਥੇ ਰੁਕਣਾ ਤਾਂ ਬੰਦਾ ਰੁਕ ਸਕਦਾ ਹੈਗਾ।
ब्रिटिश टाइम में अंग्रेजों ने बनाया था। देखो ये जो, हाँ, ये जो जमीन में दिख रहे बॉक्सेस टाइप में तीन स्क्वायर में टैंक, देखो पानी भी नजर आएगा अंदर, और तीनों में और नेचुरल वाटर है जो कि ब्रिटिश टाइम उन्नीस सौ एक शिमला माल रोड के लिए, जो कि आज भी यूज हो रहा है।
ਖੂਹ ਜਿਹਾ ਬਣਾਇਆ ਹੋਇਆ ਬਾਈ। ਹਾਂ ਹਾਂ ਹਾਂ, ਤਿੰਨ ਟੈਂਕ ਹੈ। ਹਾਂ ਹਾਂ ਹਾਂ, ਪਾਣੀ ਹੈਗਾ, ਸਹੀ ਹੈ ਯਾਰ।
ये पूरे गांव में यहाँ पीने के लिए, खेतों के लिए नेचुरल वाटर, ड्रिंकिंग वाटर।
और ये जो आ रहा है ना, ये जो सामने जंगल देख रहे हैं ना, अंदर पानी है, उसी की वजह से ग्रीनरी है।
ਹੂੰ ਹੂੰ ਇਹ ਉਹ ਉੱਥੇ ਉਹ ਥੱਲੇ ਦਿਸੀ ਜਾਂਦਾ ਜਿਹੜਾ।
हाँ, उसी की वजह से ग्रीनरी है। फ्रंट में देखो इनके रास्ते बने हैं, गाड़ियाँ जाएगी, लेकिन ये गवर्नमेंट लैंड है, यहाँ परमिशन से।
ਹਾਂ ਹਾਂ, ਉਹ ਸੜਕ ਜਾਂਦੀ ਹੈ ਇੱਥੇ ਨਾਲ ਇੱਕ, ਨੀਲੇ ਢੋਲ ਪਏ ਆ।
हाँ देखा, आप देखेंगे विलेज पिंड सरोप,
ਹਾਂ, ਸਹੀ ਹੈ ਯਾਰ, ਐ ਨਹੀਂ ਦਿੰਦਾ ਹਨਾ, ਉਹ ਨਹੀਂ ਦਿੰਦਾ ਓਏ, ਉਹ ਨਹੀਂ ਦਿੰਦਾ ਬਾਈ, ਪਹਿਲੀ ਨਾਲ ਨਹੀਂ ਦਿੰਦਾ ਇਹ।
ਕਿਹੜਾ ਦੇਖੂਗਾ? ਕਿਹੜਾ ਕਿਹੜਾ?
ਵਾਟਰ ਵਾਟਰ ਬਣੇ ਹੋਏ ਆ ਯਾਰ, ਜਿਵੇਂ ਆਪਣੇ ਡੱਗ ਨਹੀਂ ਬਣਿਆ ਹੁੰਦਾ ਡੱਗ, ਉਹ ਉਹਨਾਂ ਤੋਂ ਥੱਲੇ ਹੈ।
ਉਹ ਨੀਚੇ ਉਹ ਉਹ ਉੱਪਰ ਉਹ ਉੱਪਰ ਢੋਲ ਜਿਹੇ।
ਉਹ ਉੱਧਰ ਚਿੱਟਾ ਦਿਸੀ ਜਾਂਦਾ, ਉਹਦੇ ਇੱਧਰਲੇ ਪਾਸੇ
ਅੱਛਾ, ਹਾਂ ਹਾਂ,
आप देखेंगे पिंड सरोप।
ਐਡਾ ਉੱਚਾ ਹੀ ਵਾਲਾ ਕਰਤਾ ਤੂੰ ਉਰੇ ਨੂੰ ਰਹਿ ਯਾਰ ਤੂੰ ਮੈਨੂੰ।
और खेती के लिए खेती करते हैं ये लोग यहाँ।
ਇਹਦਾ ਬਈ ਉਹ ਲਾਲ ਜੀ ਬਿਲਡਿੰਗ ਦਿਸੀ ਜਾਂਦੀ ਹੈ।
हाँ, बिग बिग हाउस दिख रहे हैं ना, साथ में देखो इनकी खेती फ्रंट पे देख रहे हैं, सीढ़ी नुमा खेत, स्टेप फार्मिंग।
ਹਾਂ
यहाँ छः सात घरों का ये गांव मिलेगा, ऐसे छोटे बड़े कई गांव है।
ਠੀਕ ਹੈ, ਇੱਥੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਘਰ ਹੀ ਹੈ ਯਾਰ।
लोकल पिंड, लोकल गांव, लोकल नेम सरो, नटवार, जगरोटी।
ਦੇਖੀ ਭਰਾ, ਉਹ ਇਹਦੇ ਚ ਹਾਂ ਠੀਕ ਹੈ, ਉਹ ਖੇਤਾਂ 'ਚ ਕੰਮ ਕਰੀ ਜਾਂਦਾ ਬੰਦਾ।
आप देखेंगे शूटिंग स्पॉट और फेमस मूवी गदर।
ਠੀਕ ਹੈ, ਖੇਤਾਂ 'ਚ ਕੰਮ ਕਰੀ ਜਾਂਦਾ ਬੰਦਾ। ਪੰਜ ਛੇ ਘਰ ਹੀ ਆ ਤਾਂ ਉਹ ਤਾਂ ਵਾਲੇ ਆ, ਉਹ ਤਾਂ ਦਿਸੀ ਜਾਂਦੇ ਜਿਹੜੇ।
ਜਮਾ ਤਾਂ ਹਾਲੇ ਉਹਦੀ ਨੇ ਚ ਸਮਝਦਾ।
ਹਾਂ ਪੂਰੇ ਹੋਰ
और अब देखेंगे शूटिंग स्पॉट और
ਅਸੀਂ ਤੇਰੇ ਅੱਖਾਂ ਰਾਹੀਂ ਦੇਖ ਲਿਆ ਸਾਰਾ ਕੁਝ।
ਸ਼ੂਟਿੰਗ ਸਪੌਟ।
फेमस मूवी गदर, एक प्रेम कथा पार्ट वन शिमला में शूटिंग हुई है।
ਅੱਛਾ, ਉਹ ਜਿਹੜੀ ਬਿਲਡਿੰਗ ਦਿਸੀ ਜਾਂਦੀ ਹੈ ਸਾਹਮਣੇ
मूवी में पाकिस्तान बताते हैं, जिसे लास्ट में सनी देओल हीरो उनके साथ भाग के बुढ़िया घर में छुपते हैं ना, बुढ़िया रोज के गहने मांगती है।
ਨਲਕਾ ਬਾਰੇ। ਅੱਛਾ ਅੱਛਾ,
शिमला में शूटिंग हुई है।
ये जंगल है ही।
वैसे तो ये जगह देख रहे हैं ना, वैसे ही मालूम पड़ जाता है कौन सा सीन।
नाम इससे पूछ लेते हैं।
ਗ੍ਰੀਨ ਵੈਲੀ ਹੈ, green valley.
हाँ
Green valley जो कार्ड दिया था ना उसका।
ਠੀਕ ਹੈ ਠੀਕ ਹੈ। ਉਹ ਜਿਹੜਾ ਸਾਹਮਣੇ ਘਰ ਦਿਸੀ ਜਾਂਦਾ, ਉੱਥੇ ਰਿਹਾਇਸ਼ ਹੈਗੀ ਆ।
हाँ, रिहाइश है कि अपनी खुद की खेती है।
ये सारा ग्रीन वैली, तीन चार प्लेस है देखने के लिए इधर।
देखो नीचे लॉन
काली माता टेम्पल है एक तो।
हाँ देख लो।
हैगा, ग्राउंड
ਹਾਂ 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 ਹਾਂ, ਉਹ ਲਾਉਣ ਵੀ ਆ ਓਏ।
बस आई है।
ਹਾਂ ਸਹੀ ਹੈ ਬਾਈ।
ਕੀ ਹੈ?
ये दिखा ले दिखा वही मूवी।
ਉਹ ਜਿਹੜੇ ਗਦਰ ਗਦਰ ਫਿਲਮ ਦੀ ਸ਼ੂਟਿੰਗ ਨਹੀਂ ਹੋਈ ਸੀ, ਗਦਰ ਫਿਲਮ ਦੀ ਪਾਰਟ ਵਨ ਦੀ,
ਕਿਹੜੀ?
जा
ਜਦੋਂ ਦੋਨੇ ਉੱਥੋਂ ਭੱਜ ਕੇ ਲਾਸਟ ਦੇ ਵਿੱਚ ਛੁਪਦੇ ਹੁੰਦੇ ਜਿਹੜੇ ਘਰ 'ਚ, ਉਹ ਘਰ ਦੀ ਫੋਟੋ ਹੈ, ਉੱਥੇ ਰਿਹਾਇਸ਼ ਵੀ ਹੈਗੀ ਹੈ,
भाई तू देख लिया।
ਓਕੇ, ਅੱਛਾ,
ਲੋਕ ਰਹੀ ਵੀ ਜਾਂਦੇ ਆ ਤੇ ਉਹਨਾਂ ਦੇ ਤਾਰ ਦੇ ਕੱਪੜੇ ਵੀ ਸੁੱਕਣੇ ਪਏ ਪਏ ਆ।
ਓਕੇ।
ਇਹ ਮਤਲਬ ਪੂਰਾ ਵਧੀਆ ਦੀਂਦਾ, ਨਾਲ ਸਾਹਮਣੇ ਖੇਤੀ ਹੈ।
तो आती सड़क में रखूंगा यार, पीछे गाड़ी ना ना उड़ा दे।
ਠੀਕ ਹੈ,
ਚਾਰ ਸੌ ਸੌਦਾ ਮਾਰ ਲਿਆ ਇਹਦੇ ਨਾਲ ਹੁਣ ਆਪਾਂ ਬਾਈ।
ਬਸ ਚਾਰ ਸੌ ਚ ਪੰਜ ਜਣਿਆਂ ਦਾ ਹੋ ਜਾਊਗਾ ਡਨ।
ਇਹਨੂੰ ਕਹਿ ਦੇ।
ਮਾੜੀ ਮੋਟੀ ਬਾਰਗੇਨਿੰਗ ਕਰ ਲਿਆ ਕਰੋ, ਸਸਤਾ ਹੋ ਜਾਂਦਾ ਹੁੰਦਾ, ਚੱਲ ਜਾਂਦਾ ਕੰਮ।
ਹਾਂ, ਆਪਣੇ ਆ ਬੰਦੇ ਨੇ ਭਾਈ, ਇਹਨੇ ਕਲੀਨ ਕਰ ਲਿਆ ਬੰਦੇ ਨੇ ਚਾਰ ਸੌ ਚ ਸਾਰਿਆਂ ਨੂੰ।
ਠੀਕ ਹੈ, ਚਾਰ ਸੌ ਚ ਪੰਜੇ ਜਣੇ ਦੇਖੋ।
लो यहाँ पकड़ लो,
ਪਹਿਲਾਂ ਗੱਲ ਪੱਕੀ ਕਰ ਲਓ
ਲੈ ਹੁਣ ਮੈਨੂੰ ਫੜਾ ਦੇ, ਬਸ ਹੋ ਗਈ ਗੱਲ।
आओ।
ਸਾਰੇ।
है स्टेप फार्मिंग है। यहाँ स्टैंडर्ड गाँव, घरों का ये गांव मिलेगा, ऐसे छोटे बड़े गांव है।
ਇਹ ਸੱਤ ਗਾਉਂ
हाँ, छह सात घरों का ये गांव बन जाता है।
ਗਾਉਂ
हाँ, पीछे देखो लॉन है,
ਉਹ ਸ਼ੂਟਿੰਗ ਹੋਈ ਸੀ ਇੱਥੇ,
ਉਹੀ ਹੈ ਗਦਰ ਫਿਲਮ ਵਾਲਾ।
ग्राउंड है, जैसे लास्ट में सनी देओल
ਉੱਥੇ ਬੁੜੀ ਬਾਹਰ ਨਿਕਲੀ, ਕੱਪੜੇ ਸੁੱਕਣੇ ਪਏ ਪਏ।
ਹਾਂ, ਕੱਪੜੇ ਸੁੱਕਣੇ ਪਏ ਪਏ ਸੀ
हीरो उनके साथ भाग
ਇੱਥੇ
ਯਾਰ।
के
ਊਂ ਤਾਂ
ਕੀ ਕੀਤਾ ਸੀ
बुढ़िया घर में छुपते हैं ना, बुढ़िया रोज के गहने मांगती है, घेवर चुराती है।
ਉਹ ਕਰਨਾ ਆਪਾਂ ਨੂੰ ਦੀਂਦਾ ਵੀ ਨਹੀਂ ਕਿਤੇ ਬਈ ਕਿੱਥੇ ਹੈ ਕਿੱਥੇ ਨਹੀਂ, ਪਰ ਉਹ ਦੂਰਬੀਨ ਕਰਕੇ ਆਪਾਂ ਨੂੰ ਬਹੁਤ ਦੀਂਦਾ ਗਾ, ਫਿਰ ਪਤਾ ਲੱਗ ਜਾਂਦਾ।
शिमला में शूटिंग हुई है और मूवी में पाकिस्तान बता रखा है। वैसे तो जगह दिख रहे हैं ना, वैसे ही मालूम
ਅੱਛਾ, ਇਹ ਜਗ੍ਹਾ ਮੂਵੀ 'ਚ ਪਾਕਿਸਤਾਨ ਦੀ ਦਿਖਾਈ ਹੋਈ ਆ, ਪਰ ਹੈ ਇੱਥੇ।
आओ।
ਇਹ ਨੀਚੇ ਆ, ਦੂਰਬੀਨ ਨਾਲ ਹੀ ਦਿਖਦਾ, ਉਹ ਨਹੀਂ ਆਪਾਂ ਨੂੰ ਦੀਂਦਾ।
ਚਿੱਟਾ ਜਿਹਾ ਆਈ ਜਾਂਦਾ ਕੁਛ, ਚਿੱਟਾ ਜਿਹਾ ਆਈ ਜਾਂਦਾ।
ਥੋੜਾ ਜਿਹਾ ਗੈਪ ਰੱਖਣਾ ਤੁਸੀਂ ਬਸ
ਮੰਦਰ ਦੇ ਬੰਦੇ ਦੀਂਦੇ ਤੁਰੇ ਫਿਰਦੇ ਇੱਕ ਦੋ ਬੰਦੇ ਦਿਸਣਗੇ।
ਹਾਂ, ਦੇਖੋ ਲੋਟਾ ਸੀਮੈਂਟ ਖਾਲੀ ਆ ਬਾਈ, ਉੱਥੇ ਬਾਬਾ ਵੀ ਨਹੀਂ ਮਿਲਦਾ।
ਖਾਲੀ ਹੋਊਗਾ ਫਿਰ, ਨਹੀਂ ਹੋਣਾ ਕੋਈ।
ਤੇ ਹੁਣ ਟਾਈਮ ਹੋ ਗਿਆ ਜੀ ਪੌਣੇ ਛੇ, ਤੇ ਹੁਣ ਆਪਣਾ ਇੱਥੋਂ ਹੈਗਾ ਗਾ ਪੰਜਾਹ ਕਿਲੋਮੀਟਰ ਦੇ ਨੇੜੇ ਤੇੜੇ ਹੈ। ਕੋਸ਼ਿਸ਼ ਕਰਦੇ ਹਾਂ ਆਪਾਂ ਨਾਰਕੰਡਾ ਪਹੁੰਚ ਗਏ, ਤੇ ਜੇ ਨਾ ਪਹੁੰਚੇ ਤਾਂ ਕਿਤੇ ਰਸਤੇ 'ਚ ਦੇਖ ਕੇ ਜਗ੍ਹਾ ਪਰ ਰੁਕ ਜਾਂਗੇ। ਵੈਸੇ ਇੱਕ ਘੰਟਾ ਛੱਬੀ ਮਿੰਟਾਂ ਰਾਹ ਹੋਰ ਦਿਖਾ ਰਿਹਾ ਅੱਗੇ। ਚੱਲੀਏ ਜੀ, ਮੈਂ ਨਾ ਪਹਾੜ ਨੂੰ ਇੱਥੋਂ ਕੱਟਿਆ ਜਾ ਰਿਹਾ, ਸ਼ਾਇਦ ਹੋ ਸਕਦਾ ਸੜਕ ਬਣਾਉਂਦੇ ਹੋਣ ਤੇ ਜਾਂ ਫਿਰ ਇਹਦੀ ਬਜਰੀ ਬੁਜਰੀ ਇੱਥੋਂ ਕੱਢ ਕੇ ਲਗਾਏ ਨੇ। ਤੇ ਆਹ ਮੋੜ ਹੈ, ਤੇ ਮੋੜ ਤੇ ਸਾਹਮਣੇ ਦੇਵੀ ਮੋੜ, ਅੱਛਾ ਦੇਵੀ ਮਾਤਾ, ਇੱਥੇ ਕੋਈ ਮੰਦਿਰ ਹੈ ਮਾਤਾ ਦਾ। ਤੇ ਆਹ ਜਗ੍ਹਾ, ਆਹ ਲੋਕੇਸ਼ਨ ਆ ਬਹੁਤ ਸੋਹਣੀ ਲੱਗ ਰਹੀ ਹੈ। ਤੇ ਇਹਦੀ ਬੈਕ ਸਾਈਡ ਤੇ ਬਸ ਸਾਰੇ ਪਹਾੜ ਹੈ, ਨੀਵੇਂ ਘਰ ਨੇ, ਖਾਈਆਂ ਖਾਈਏ ਡੂੰਘੇ। ਹੁਣ ਜਿਵੇਂ ਜਿਵੇਂ ਆਪਾਂ ਨਾਰਕੰਡਾ ਵੱਲ ਵਧ ਰਹੇ ਹਾਂ, ਉਵੇਂ ਉਵੇਂ ਨਾਲੇ ਤਾਂ ਮੌਸਮ ਠੰਡਾ ਹੋਈ ਜਾਂਦਾ, ਤੇ ਕਿਉਂਕਿ ਹੁਣ ਵੈਸੇ ਵੀ ਸ਼ਾਮ ਹੋ ਗਈ, ਮੌਸਮ ਵੈਸੇ ਵੀ ਠੰਡਾ ਹੋਣਾ ਹੈਗਾ। ਔਰ ਪਹਾੜ ਵੀ ਦੇਖੋ ਬਿਲਕੁਲ ਖੜਮੇ ਆ ਗਏ ਤੇ ਪਥਰੀਲੇ ਪਹਾੜ ਆ ਗਏ। ਪਹਿਲਾਂ ਪਥਰੀਲੇ ਨਹੀਂ ਸੀਗੇ, ਮਤਲਬ ਰੇਤਾ ਜਿਹਾ ਸੀਗਾ, ਤੇ ਹੁਣ ਪਹਾੜ ਵੀ ਖੜਮੇ ਆ ਗਏ ਤੇ ਮੌਸਮ ਵੀ ਠੰਡਾ ਹੋਈ ਜਾਂਦਾ। ਤੇ ਆਪਾਂ ਨਾਰਕੰਡਾ ਤੋਂ ਮੇਰੇ ਹਿਸਾਬ ਨਾਲ ਹਜੇ ਗੂਗਲ ਦੇ ਅਕੋਰਡਿੰਗ ਸਤਾਈ ਅਠਾਈ ਕਿਲੋਮੀਟਰ ਦੂਰ ਆ, ਅਠਾਈ ਕੁ ਕਿਲੋਮੀਟਰ ਪਿੱਛੇ ਆ। ਤਾਂ ਮਤਲਬ ਜੇ ਦੇਖਿਆ ਜਾਵੇ ਤਾਂ ਡੇਢ ਕੁ ਦੋ ਘੰਟਿਆਂ ਦਾ ਰਸਤਾ, ਡੇਢ ਦੋ ਘੰਟਿਆਂ ਦਾ ਰਸਤਾ ਹੋਰ ਹੈਗਾ, ਡੇਢ ਕੁ ਘੰਟੇ ਦਾ, ਯਾਨੀ ਕਿ ਸਾਢੇ ਛੇ ਹੋ ਗਏ, ਸੱਤ ਅੱਠ ਵਜੇ ਤੱਕ ਆਪਾਂ ਨਾਰਕੰਡੇ ਪਹੁੰਚ ਸਕਦੇ ਹਾਂ। ਸਾਹਮਣੇ ਆ ਵੇਖੋ ਲਾਈਆਂ ਹੋਈਆਂ ਨਾ ਜਾਲੀਆਂ, ਇਹ ਸਾਰੇ ਸੇਬਾਂ ਦੇ ਬੂਟੇ ਨੇ। ਸੋ ਦੇਖੋ ਛੇ ਛੋਟੇ ਛੋਟੇ ਸੇਬ ਵੀ ਲੱਗੇ ਨੇ, ਜਾਂ ਸੇਬ ਹੈ ਜਾਂ ਫਿਰ ਇਹਨਾਂ ਦੇ ਜਿਹੜੇ ਆੜੂ ਜਿਹੇ ਹੁੰਦੇ ਨਾ ਉਹ ਹੈ, ਕਿਉਂਕਿ ਇਹਨਾਂ ਬੂਟਿਆਂ ਤੇ ਹੀ ਉਹ ਹੁੰਦਾ ਹੈਗਾ। ਤੇ ਸਤੰਬਰ ਦੇ ਵਿੱਚ ਜਾ ਕੇ ਤਾਂ ਇਹ ਫਲ ਦਿੰਦੇ ਨੇ ਸੇਬ, ਤਾਂ ਆਹੀ ਟਾਈਮ ਜਿਹਾ ਮੇਰੇ ਹਿਸਾਬ ਨਾਲ ਹੁੰਦਾ ਫਲ ਚੱਕਣ ਦਾ। ਤਾਂ ਕਰਕੇ ਇੱਥੇ ਇਹ ਇਹਨੂੰ ਸਾਂਭ ਕੇ ਰੱਖਦੇ ਆ ਬੂਟਿਆਂ ਨੂੰ, ਜਾਲੀਆਂ ਜੂਲੀਆਂ ਉੱਤੇ ਲਾ ਕੇ ਰੱਖਦੇ ਆ ਨੈੱਟ ਮੱਛਰਦਾਨੀਆਂ ਦੀਆਂ, ਜਿਹਦੇ ਨਾਲ ਫਲ ਖਰਾਬ ਨਹੀਂ ਹੁੰਦਾ। ਜਾਨਵਰ ਜਿਹੜੇ ਉੱਡਣ ਵਾਲੇ ਜਾਨਵਰ ਹੁੰਦੇ ਆ, ਕੋਈ ਫਲ ਨੂੰ ਠੁੰਗ ਮਾਰ ਗਿਆ ਜਾਂ ਕੁਛ ਉੱਦਾਂ ਹਨਾ, ਉਹ ਨਹੀਂ ਚੀਜ਼ ਹੁੰਦੀ, ਉਹਦੇ ਨਾਲ ਫਲ ਖਰਾਬ ਹੋ ਜਾਂਦਾ। ਤੇ ਇੱਧਰ ਮੇਰੀ ਰਾਈਟ ਸਾਈਡ ਤੇ ਤੁਸੀਂ ਦਿਖਦਾ ਨਹੀਂ ਕੈਮਰੇ ਦੇ ਵਿੱਚ, ਪਰ ਇੱਧਰ ਨਾ ਬਹੁਤ ਜ਼ਿਆਦਾ ਮਤਲਬ ਜਾਲੀ ਮੱਛਰਦਾਨੀਆਂ ਜਿਹੀਆਂ ਲੱਗੀਆਂ ਹੋਈਆਂ ਨੇ। ਤੇ ਮੈਂ ਤੁਹਾਨੂੰ ਇੱਥੇ ਦਿਖਾਉਣਾ ਮੋੜ ਤੇ, ਜੇ ਪੋਸੀਬਲ ਹੋਇਆ ਤਾਂ ਦਿਸਿਆ। ਦੇਖੋ ਉਹ ਦੇਖੋ ਸਾਹਮਣੇ, ਉਹ ਸਾਹਮਣੇ ਦਿਖ ਰਹੀਆਂ ਨੇ ਨਾ, ਉਹ ਸਾਰੀਆਂ ਜਾਲੀਆਂ ਜੀਆਂ ਇੱਥੇ ਲੱਗੀਆਂ ਹੋਈਆਂ ਨੇ, ਬੂਟਿਆਂ ਤੇ ਲਾਈਆਂ ਹੋਈਆਂ ਸਾਰੀਆਂ ਜਾਲੀਆਂ ਉਹ।
ਆਹ ਦੇਖੋ ਜੀ, ਆਹ ਖੇਤੀਬਾੜੀ ਦੀ ਗੱਲ ਕਰਦੇ ਆ ਰਹੇ ਹਾਂ ਆਪਾਂ ਵੀਡੀਓ 'ਚ, ਤੇ ਇੱਥੇ ਬਹੁਤ ਵੱਡੇ ਪੱਧਰ ਤੇ ਜਾਲੀਆਂ ਜਿਹੀਆਂ ਲੱਗੀਆਂ ਹੋਈਆਂ, ਪੌੜੀ ਨੂਮਾ ਖੇਤ ਨੇ। ਆਹ ਤੁਸੀਂ ਦੇਖ ਸਕਦੇ ਹੋ ਖੇਤ ਜਿਹੜੇ ਪੌੜੀ ਨੂਮਾ ਤੇ ਦਰਖਤ ਹੀ ਲਾਏ ਹੋਏ ਨੇ ਜ਼ਿਆਦਾਤਰ, ਤੇ ਹਵਾ ਬਹੁਤ ਠੰਡੀ ਲੱਗੀ ਜਾਂਦੀ ਹੈ। ਤੇ ਆਪਾਂ ਕਾਫੀ ਇੱਕ ਉੱਚੇ ਪਹਾੜ ਤੇ ਖੜੇ ਹਾਂ, ਸੂਰਜ ਢਲ ਰਿਹਾ ਦੇਖੋ। ਬਾਈਕ ਆਪਣੇ ਉੱਧਰ ਹੈਗੇ, ਥੋੜ੍ਹਾ ਜਿਹਾ ਉੱਤਰ ਕੇ ਆਏ ਸੀ ਇੱਧਰ ਥੱਲੇ ਨੂੰ। ਇੱਥੇ ਹਵਾ ਠੰਡ ਪੂਰੀ ਲੱਗਦੀ ਹੈ, ਠੰਡ ਹੈਗੀ ਆ।
ਲੋ ਜੀ, ਡੁੱਬਦੇ ਹੋਏ ਸੂਰਜ ਦਾ ਆਨੰਦ ਲੈ ਕੇ ਉੱਥੇ ਪੰਦਰਾਂ ਵੀਹ ਮਿੰਟ ਆਪਾਂ ਲਾ ਕੇ ਰੀਲਾਂ ਰੂਲਾਂ ਬਣਾ ਕੇ ਦੋ ਚਾਰ, ਤੇ ਪਾਣੀ ਧਾਣੀ ਪੀ ਲਿਆ ਸੀ ਰੁੱਕ ਕੇ। ਤੇ ਆਪਣੀ ਡੈਸਟੀਨੇਸ਼ਨ ਇੱਥੋਂ ਬਸ ਵੀਹ ਕੁ ਕਿਲੋਮੀਟਰ ਹੈ, ਵੀਹ ਕੁ ਕਿਲੋਮੀਟਰ ਆਪਾਂ ਹੋਰ ਜਾਣਾ ਤੇ ਸੂਰਜ ਥੱਲੇ ਜਾ ਰਿਹਾ ਹੁਣ, ਡੁੱਬਣ ਵਾਲਾ ਹੀ ਹੈ ਬਿਲਕੁਲ। ਬਸ ਵੀਹ ਕੁ ਕਿਲੋਮੀਟਰ ਹੈ ਵੀ ਆਪਾਂ ਨੂੰ ਇਹ ਅੰਦਾਜ਼ਾ ਜਿਹਾ ਵੀ ਆਪਾਂ ਘੰਟੇ ਕੁ 'ਚ ਵੱਧ ਤੋਂ ਵੱਧ ਕੱਢ ਦਾਂਗੇ। ਟਾਈਮ ਸੱਤ ਵੱਜ ਗਏ, ਸੱਤ ਇੱਕ ਸੱਤ ਵਜੇ ਨੂੰ ਆਪਾਂ ਪਹੁੰਚ ਜਾਂਗੇ ਬਸ। ਸੋ ਲਓ ਜੀ ਦੋਸਤੋ, ਟਾਈਮ ਤਾਂ ਹੁਣ ਅੰਦਾਜ਼ਾ ਜਿਹਾ ਸਾਢੇ ਸੱਤ ਹੋ ਗਿਆ ਪੂਰੇ, ਤੇ ਆਪਾਂ ਨਾਰਕੰਡੇ ਪਹੁੰਚ ਗਏ ਹਾਂ। ਸੋ ਇੱਥੇ ਆਪਾਂ ਕੋਈ ਹੋਮ ਸਟੇ ਵਗੈਰਾ ਦੇਖਾਂਗੇ ਤੇ ਫਿਰ ਰੁਕਾਂਗੇ ਕਿਤੇ। ਆ ਲਓ ਜੀ, ਇਹ ਬਸ ਆਪਾਂ ਐਂਟਰੀ ਹੋ ਗਈ ਨਾਰਕੰਡੇ ਚ, ਐਂ ਸਮਝ ਲਓ ਬਸ ਸਿਰਫ ਕਿਲੋਮੀਟਰ ਡੇਢ ਕਿਲੋਮੀਟਰ ਉਹ ਸਾਹਮਣੇ ਦਿਖ ਰਿਹਾ ਨਾਰਕੰਡਾ। ਤੇ ਇੱਥੇ ਹੋਟਲ 'ਚ ਵੀ ਦੇਖ ਸਕਦੇ ਹਾਂ, ਕਿਉਂਕਿ ਹੋਟਲ ਦਾ ਵੀ ਰੇਟ ਕਈ ਦੇਖਿਆ ਸੁਣਿਆ ਵੀ ਵਾਜਬ ਜਿਹਾ ਹੀ ਹੈ ਰੇਟ, ਕੋਈ ਬਾਹਲਾ ਮਹਿੰਗਾ ਨਹੀਂ ਗਾ, ਹਜ਼ਾਰ ਪੰਜ ਸੌ 'ਚ, ਹਜ਼ਾਰ ਬਾਰਾਂ ਸੌ 'ਚ ਮਿਲ ਜਾਂਦਾ ਕਮਰਾ ਜੇ ਉਹੇ ਜਿਹੇ ਰੇਟ ਜੀ ਹੋਏ ਹੁਣ ਵੀ, ਕਿਉਂਕਿ ਆਪਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਆਏ ਸੀਗੇ। ਅੱਜ ਤਾਂ ਸਾਰਾ ਨਾਰਕੰਡਾ ਰਹਿ ਗਿਆ ਇਹ, ਤੇ ਵੀਹ ਇੱਕੀ ਦੇ ਵਿੱਚ ਆਏ ਸੀਗੇ ਉਦੋਂ ਇਹੋ ਜਿਹਾ ਕੁਛ ਰੇਟ ਸੀਗਾ। ਜੇ ਉਹੋ ਜਿਹਾ ਕੁਛ ਹੀ ਹੋਇਆ ਤਾਂ ਆਪਾਂ ਨੂੰ ਆ ਲਓ ਜੀ, ਨਾਰਕੰਡਾ ਆ ਗਿਆ ਪੁਆਇੰਟ ਜ਼ੀਰੋ ਵਨ ਕਿਲੋਮੀਟਰ, ਬਸ ਇੱਥੋਂ ਨਾਰਕੰਡਾ ਸਿਰਫ ਇੱਕ ਕਿਲੋਮੀਟਰ ਰਹਿ ਗਿਆ। ਛੇ ਕੈਮਰੇ ਦੇ ਵਿੱਚ ਦੇਖ ਪਾ ਰਹੇ ਹੋਵੋਗੇ ਤਾਂ ਠੀਕ ਹੈ। ਤੇ ਬੜਾ ਸੋਹਣਾ ਮੈਸੇਜ ਦਿੱਤਾ ਹੋਇਆ ਹੈਗਾ, ਕਹਿੰਦੇ ਸੁਰੱਖਿਅਤ ਜਲ ਤੇ ਸੁਰੱਖਿਅਤ ਕੱਲ, ਜਲ ਸੁਰੱਖਿਅਤ ਕਰੋ ਤਾਂ ਉਹਦਾ ਕੱਲ ਸੁਰੱਖਿਅਤ ਕਰੋ। ਸੋ ਪੰਜਾਬ ਦੇ ਵਿੱਚ ਫਿਲਹਾਲ ਕਿਤੇ ਕਿਤੇ ਕੱਲ੍ਹ ਇੱਕ ਅਫਵਾਹ ਸੀ, ਪਤਾ ਨਹੀਂ ਸਹੀ ਨਿਊਜ਼ ਹੈ, ਕਿ ਇੱਕ ਪਿੰਡ ਦੇ ਵਿੱਚ ਸਮਰਸੀਬਲ 'ਚ ਪਾਣੀ ਆਉਣੋਂ ਹਟ ਗਿਆ ਤੇ ਕਹਿੰਦੇ ਪਾਣੀ ਖਤਮ। ਸੋ ਹੋ ਸਕਦਾ ਇਹ ਪੰਜਾਬ ਦੇ ਝੋਨਾ ਝਾਨਾ ਲਾਉਣ ਕਰਕੇ ਇਹੋ ਜਿਹੇ ਹਾਲਾਤ ਆਉਣ ਵਾਲੇ ਟਾਈਮ ਦੇ ਵਿੱਚ ਦੇਖਣੇ ਪੈਣ। ਤੇ ਆਹ ਲਓ ਜੀ, ਨਾਰਕੰਡੇ ਆਪਾਂ ਆ ਗਏ ਹਾਂ। ਸੋ ਆਪਾਂ ਬਿਲਕੁਲ ਉੱਥੇ ਹੀ ਰੁਕਾਂਗੇ ਚੌਂਕ 'ਚ ਹੀ ਜਾ ਕੇ, ਜਿੱਥੇ ਆਪਾਂ ਰੁਕਦੇ ਹੁੰਦੇ ਹਾਂ, ਯਾਨੀ ਕਿ ਜਿੱਥੇ ਆਪਾਂ ਪਹਿਲੇ ਗੇੜੇ ਰੁਕੇ ਸੀਗੇ, ਪਰੌਂਠੇ ਪਰੂਠੇ ਖਾਧੇ ਸੀਗੇ ਮੋਦੀ ਕੋਲੇ, ਉੱਥੋਂ ਹੀ ਆਪਾਂ ਫਿਰ ਅੱਗੇ ਦੇਖਦੇ ਹਾਂ ਕੋਈ ਹੋਮ ਸਟੇ ਵਗੈਰਾ ਆਪਾਂ ਲੱਭ ਲਾਂਗੇ।
ਇੱਥੋਂ ਪੁੱਛ ਲਾਂਗੇ, ਕਿਉਂਕਿ ਇੱਥੇ ਜਦੋਂ ਆਪਾਂ ਆਮ ਜਾਵਾਂਗੇ ਤਾਂ ਹੋਟਲਾਂ ਹੋਟਲਾਂ ਵਾਲੇ ਵੀ ਵਾਧੂ ਮਿਲ ਜਾਂਦੇ ਆ ਖੈਰ। ਤੇ ਆਹ ਆ ਗਿਆ ਜੀ ਨਾਰਕੰਡਾ, ਆਪਾਂ ਪਹੁੰਚ ਗਏ ਹਾਂ। ਆ ਲਓ ਜੀ, ਇੱਥੋਂ ਆਪਾਂ ਵੇਖਦੇ ਹਾਂ ਕੋਈ। Welcome Narkanda ਮੇ ਆਪਕਾ ਹਾਰਦਿਕ ਸਵਾਗਤਮ। ਸੋ ਲਓ ਜੀ, ਨਾਰਕੰਡਾ ਪਹੁੰਚ ਗਏ ਹਾਂ। ਅੱਜ ਦਾ ਇਹੀ ਸਾਡਾ ਡੈਸਟੀਨੇਸ਼ਨ ਸੀਗਾ ਤੇ ਤਿੰਨ ਸੌ ਸੱਤਰ ਅੱਸੀ ਕਿਲੋਮੀਟਰ ਦੇ ਨੇੜੇ ਤੇੜੇ ਸੀਗਾ। ਤੇ ਅਸੀਂ ਸ਼ਿਮਲੇ ਵੀ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਖਰਾਬ ਕਰਤਾ, ਤਾਂ ਕਰਕੇ ਵੀ ਸਾਨੂੰ ਥੋੜ੍ਹਾ ਹਨੇਰਾ ਹੋ ਗਿਆ, ਨਹੀਂ ਅਸੀਂ ਕਾਫੀ ਟਾਈਮ ਪਹਿਲਾਂ ਹੀ ਪਹੁੰਚ ਜਾਣਾ ਸੀਗਾ ਉਰੇ ਤਾਂ। ਤੇ ਹੁਣ ਆਪਾਂ ਇੱਥੇ ਕਿਤੇ ਸਾਈਡ 'ਤੇ ਲਾਉਣੇ ਆ ਜਗ੍ਹਾ ਜੀ ਦੇਖ ਕੇ। ਤੇ ਇੱਥੇ ਆਪਾਂ ਇਹ ਉਹ ਜਗ੍ਹਾ ਆ ਗਈ ਜਿੱਥੇ ਆਪਾਂ ਰੋਟੀਆਂ ਖਾਧੀਆਂ ਸੀਗੀਆਂ, ਪਰੌਂਠੇ ਖਾਧੇ ਸੀਗੇ। ਤੇ ਇੱਥੇ ਆਪਾਂ ਰੁਕਦੇ ਹਾਂ ਕਿਤੇ ਨਾ ਕਿਤੇ, ਮਾੜਾ ਜਿਹਾ ਅੱਗੇ ਦੇਖਦੇ ਹਾਂ। ਹਾਂ, ਅੱਗੇ ਮੈਂ ਦੱਸੀ ਜਾਂਦਾ ਵੀਡੀਓ 'ਚ, ਮੈਂ ਕਿਹਾ ਇੱਥੇ ਉਦੋਂ ਪਰੌਂਠੇ ਖਾਧੇ ਸੀ ਆਪਾਂ। ਹੁਣ ਆਪਾਂ ਇੱਥੇ ਉਹਨਾਂ ਨੂੰ ਆ ਜਾਣਗੇ, ਇੱਥੇ ਕੋਈ ਪਤਾ ਕਰਦੇ ਹਾਂ। ਉਹ ਤਾਂ ਹੋਟਲ ਵੀ ਇੱਥੇ ਸਸਤੇ ਮਿਲ ਜਾਂਦੇ ਹੁੰਦੇ ਆ। ਲਓ ਜੀ, ਰੂਮ ਆਪਾਂ ਇੱਧਰ ਲੈ ਲਿਆ ਤੇ ਰੂਮ ਹੈਗਾ ਕਿ ਆਪਣਾ ਪੰਦਰਾਂ ਸੌ ਦੇ ਵਿੱਚ ਰੂਮ ਮਿਲ ਗਿਆ, ਵੱਡਾ, ਉਹਦੇ ਚ ਬੈੱਡ ਹੈ ਤੇ ਉਹ ਸਾਰਾ ਕੁਛ ਤੁਹਾਨੂੰ ਜਾ ਕੇ ਦਿਖਾਉਣੇ ਆ। ਹੁਣ ਅਸੀਂ ਉਹਦਾ ਵਿਊ, ਬਾਲਕਨੀ ਵਾਲਾ ਵਿਊ ਸੋਹਣਾ ਲੱਗਿਆ ਤੇ ਬਾਕੀ ਰੇਟ ਵੀ ਜਾਇਜ਼ ਹੈ। ਨਾਰਕੰਡਾ ਇੱਕ ਛੋਟਾ ਜਿਹਾ ਟਾਊਨ ਹੈ। ਸੋ ਇੱਥੇ ਨਾਰਕੰਡਾ ਨਾ ਇੱਕ ਛੋਟਾ ਜਿਹਾ ਟਾਊਨ ਹੈ ਤੇ ਇੱਥੇ ਮਤਲਬ ਲੋਕ ਬਹੁਤ ਘੱਟ ਨੇ, ਤਾਂ ਕਰਕੇ ਇੱਥੇ ਰੂਮ ਵਗੈਰਾ ਜਿਹੜੇ ਹੈਗੇ ਉਹ ਸਸਤੇ ਮਿਲ ਜਾਂਦੇ ਨੇ। ਤੇ ਆਪਾਂ ਰੂਮ ਲੈ ਲਿਆ ਤੇ ਹੁਣ ਰੂਮ 'ਚ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਰੂਮ ਦਿਖਾਉਣੇ ਆ ਤੇ ਫਿਰ ਆਪਾਂ ਨਾਰਕੰਡਾ ਮਾਰਕੀਟ 'ਚ ਘੁੰਮਾਂਗੇ। ਚਲੋ ਜੀ। ਸੋ ਖਾਸੀ ਚੜ੍ਹਾਈ ਤੇ ਆ ਕੇ ਹੈ ਰੂਮ। ਉਧਰੋਂ ਆਏ ਸੀਗੇ ਆਪਾਂ, ਉਧਰੋਂ ਤਾਂ ਚੜ੍ਹਾਈ ਵਾਲੀ ਨਹੀਂ ਸੀਗੀ, ਠੀਕ ਹੀ ਸੀ, ਪਰ ਤੁਰ ਕੇ ਆਉਣ ਨਾਲੋਂ ਐ ਵੀ ਇੱਧਰ ਦੀ ਮੋਟਰਸਾਈਕਲ ਆਪਣੇ ਅੱਗੇ ਆ ਜਾਣਗੇ। ਅੱਧੀ ਸਪੀਤੀ ਦੀ ਆਫ ਰੋਡਿੰਗ ਤਾਂ ਇੱਥੇ ਹੀ ਕਰਵਾਤੀ ਬਾਈ ਨੇ। ਸੋ ਐਂ ਦੀ ਤਾਹਾਂ ਦੀ ਗੇੜਾ ਖਾ ਕੇ ਆਉਣਾ ਪਿਆ। ਇੱਧਰ ਇੱਧਰ ਵਿਊ ਬਹੁਤ ਸੋਹਣਾ ਗਾ ਮੇਰੇ ਲੈਫਟ ਹੈਂਡ ਸਾਈਡ, ਤਾਂ ਕਰਕੇ ਆਪਾਂ ਇੱਥੇ ਹੋਟਲ ਜਿਹੜਾ ਹੈਗਾ ਉਹ ਲੈ ਲਿਆ, ਕਿਉਂਕਿ ਇੱਥੇ ਵਿਊ ਵਧੀਆ ਲੱਗਿਆ।
ਲਓ ਜੀ, ਨਾਰਕੰਡੇ ਆਪਾਂ ਪਹੁੰਚ ਗਏ ਸੀਗੇ ਤੇ ਆਹ ਲੈ ਲਿਆ ਆਪਾਂ ਰੂਮ। ਇਹਦੇ 'ਚ ਇੱਕ ਬੈੱਡ ਹੈ ਤੇ ਦੋ ਆਪਾਂ ਗੱਦੇ ਲਵਾਉਣੇ ਆ। ਸਮਾਨ ਸਮੂਨ ਆਉਣ ਸਾਰੀ ਸਾਰਾ ਖੰਡਿਆਤਾ, ਕਿਰਾਂ ਸਿੱਟਤਾ ਸਾਰਾ ਕੁਛ।
ਸਾਰਾ ਲਵੇੜਦੀ ਯਾਰ ਸੋਣ।
ਤੇ ਡੀਸੈਂਟ ਆ ਰੂਮ ਇਹ ਉਹਦੇ ਹਿਸਾਬ ਨਾਲ, ਰੇਟ ਰੂਟ ਦੇ ਹਿਸਾਬ ਨਾਲ ਬਾਰਾਂ ਪੰਦਰਾਂ ਸੌ 'ਚ ਕੋਈ ਮਾੜਾ ਨਹੀਂਗਾ। ਵੱਡਾ ਬੈੱਡ ਲੱਗਿਆ ਹੋਇਆ ਹੈ, ਬਾਥਰੂਮ ਹੈ, ਗੀਜ਼ਰ ਹੈ। ਤੇ ਇੱਧਰ ਹੈਗੀ ਹੈ ਜੀ ਬਾਲਕੋਨੀ। ਇੱਧਰ ਬਾਹਰ ਵਿਊ ਵਧੀਆ ਦੀਂਦਾ, ਤੜਕੇ ਦਿਖਾਵਾਂਗੇ ਸਾਰਾ ਸਾਰਾ ਦੀਂਦਾ ਇੱਧਰ ਨਾਰਕੰਡਾ ਸ਼ਹਿਰ। ਤੇ ਹੁਣ ਆਪਾਂ ਨਹਾ ਨੂੰ ਕੇ ਚੱਲਦੇ ਆਂ ਬਾਜ਼ਾਰ ਵਾਲੀ ਸਾਈਡ।
ਉਹਦਾ ਕੱਪੜੇ ਵੀ ਧੋ ਕੇ, ਆਹ ਵੀ ਧੋ ਕੇ ਰੱਖ ਪਾਉਣੇ ਪੈਣਗੇ, ਐ ਤਾਂ ਰੋਟੀ ਨਹੀਂ ਬਣਨੀ।
ਮੈਂ ਤਾਂ ਧੋ ਕੇ ਰੱਖੂੰਗਾ ਫਿਰ ਮੁੱਕਾ ਮਾਸਾ ਜਿਹੜੀਆਂ ਚੀਜ਼ਾਂ ਧੋਣੀਆਂ ਨੇ ਧੋ ਦੇ।
ਪਰਨਾ ਵੀ ਪਾਉਣਾ ਪਊਗਾ। ਪਰਨਾ ਤਾਂ ਭੈਣ ਚੋਦ ਸਾਰਿਆਂ ਨੇ ਤਾਂ ਐਂ ਕੱਢਤੀ। ਪਰਨਾ ਧੋ ਦੇ ਭੱਜ ਕੇ ਵਰਤ ਕਰ ਸਾਰਿਆਂ ਨੂੰ ਚੱਕੀ ਪਰਨਾ ਕੋਈ ਗਿੱਲਾ ਪਰਨਾ ਧੋ ਦਿੰਦੇ ਆਪਾਂ ਯਾਰ, ਜਿਹੜੀ ਲੋੜ ਬੰਦ ਕਰ ਨੂੰ ਵਰਤ ਹੋਰ ਪਊਗੀ ਤੂੰ, ਗਰਮੀ 'ਚ ਹੋਰ ਜਾਣਾ ਆਪਾਂ।
ਕਿਉਂ ਯਾਰ, ਹੁਣ ਉਹਦੀ ਵੀਡੀਓ ਬਣਾਉਣਾ ਮੈਂ ਬਣਾਉਣ ਵੇਲੇ ਤਾਂ ਬਣਾਈ
ਕੱਪੜੇ ਧੋਣ ਵਾਲੀ ਸਾਬਣ ਤਾਂ ਨਹੀਂ ਹੈਗੀ ਕਿਸੇ ਕੋਲ?
ਨਾ, ਦੂਜੀ ਨਾਲ ਧੋ ਲਾਂਗੇ ਕੱਪੜੇ।
ਹੈਗੀਆਂ ਪੰਗਾ ਸਾਬਣ ਇੱਥੇ ਹੋਰ।
ਬਸ ਫਿਰ ਇਹਨਾਂ ਨੂੰ।
ਲੈ ਦੋ ਬਸ ਧੋਵਾਂ ਫਿਰ ਮੈਨੂੰ।
ਲਓ ਵੀ, ਉੱਥੇ ਹੀ ਰੁਕੇ ਸੀਗੇ ਆਪਾਂ ਬਾਈ ਅਨਿਲ ਹੋਰਾਂ ਕੋਲੇ, ਜਿੱਥੇ ਆਪਾਂ ਪਹਿਲਾਂ ਰੁਕੇ ਸੀ। ਤੇ ਬਿਲਕੁਲ ਚੌਂਕ ਤੇ ਹੀ ਹੈ ਜਿਹੜਾ ਇੱਥੇ ਮੇਨ ਜਿਹੜਾ ਹੈਗਾ ਹੈਗਾ ਉਹ ਇਹੀ ਮੰਦਿਰ ਹੈਗਾ। ਸੋ ਇੱਥੇ ਰੁਕੇ ਸੀਗੇ ਤੇ ਉਸ ਤੋਂ ਬਾਅਦ ਬਾਈ ਹੋਰਾਂ ਕੋਲੇ ਛਕ ਕੇ ਪਰੌਂਠੇ, ਰੋਟੀ ਰੂਟੀ ਬਾਈ ਹੋਰਾਂ ਨੇ ਖਵਾਈ ਹੈ ਵਧੀਆ ਘਰ ਦੀ। ਤੇ ਪਹਿਲਾਂ ਵੀ ਆਪਾਂ ਆਏ ਸੀਗੇ ਬਾਈ ਹੋਰਾਂ ਕੋਲੇ। ਸੋ ਇਹ ਨੇ ਬਾਈ ਜੀ ਅਨਿਲ ਜੀ, ਤੇ ਇਹਨਾਂ ਕੋਲੇ ਆਪਾਂ ਪਹਿਲਾਂ ਵੀ ਆਉਂਦੇ ਰਹੇ ਹਾਂ।
ਕੱਲ ਨੂੰ ਚੇਂਜ ਕਰਾ ਲੈਣਾ ਬਾਈ ਨੂੰ, ਵਧੀਆ ਚੇਂਜ ਕਰਾ।
ਤੇ ਸੁਬਾਹ ਫੇਰ ਇਹਨਾਂ ਕੋਲੇ ਨਾਸ਼ਤਾ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਵਧਾਂਗੇ ਅੱਗੇ ਵੱਲ। ਅਨਿਲ ਨਾਮ ਹੈ ਜੀ ਤੁਹਾਡਾ ਨਾ?
ਹਾਂਜੀ, ਹਾਂਜੀ, ਮੈਂ ਤੜਕੇ ਮਾਰਨਿੰਗ ਨੂੰ ਲੋੜ ਹੈ ਪਾਣੀ ਦੀ, ਠੀਕ ਹੈ, ਤਾਂ ਰੱਖ ਲੈਂਦੀ ਹੈ ਮੈਂ ਚੱਲ ਦੱਸਤਾ ਪਹਿਲੇ।
ਅਨਿਲ ਮੋਦੀ ਜੀ, ਹੈ ਨਾ? ਠੀਕ ਹੈ ਜੀ। ਸੋ ਮਿਲਦੇ ਹਾਂ ਸੁਬਾਹ ਫਿਰ ਆਪਾਂ। ਠੀਕ ਹੈ ਬਾਈ। ਇੱਥੇ ਇੱਕ ਬੈੱਡ ਹੈ, ਦੋ ਆਪਾਂ ਗੱਦੇ ਲਵਾਉਣੇ ਆ। ਸਮਾਨ ਸਮੂਨ ਆਉਣ ਸਾਰੀ ਸਾਰਾ ਖੰਡਿਆਤਾ, ਕਿਰਾਂ ਸਿੱਟਤਾ ਸਾਰਾ ਕੁਛ।
ਸਾਰਾ ਲਵੇੜਦੀ ਯਾਰ।
ਤੇ ਡੀਸੈਂਟ ਆ ਰੂਮ ਇਹ ਉਹਦੇ ਹਿਸਾਬ ਨਾਲ, ਰੇਟ ਰੂਟ ਦੇ ਹਿਸਾਬ ਨਾਲ ਬਾਰਾਂ ਪੰਦਰਾਂ ਸੌ ਚ ਕੋਈ ਮਾੜਾ ਨਹੀਂਗਾ। ਵੱਡਾ ਬੈੱਡ ਲੱਗਿਆ ਹੋਇਆ ਹੈ, ਬਾਥਰੂਮ ਹੈ, ਗੀਜ਼ਰ ਹੈ। ਤੇ ਇੱਧਰ ਹੈਗੀ ਜੀ ਬਾਲਕੋਨੀ।